ਹਾਂਜੀ, ਕੀ ਹਾਲ ਨੇ ਦੋਸਤੋ? ਹੋਰ ਘਰ ਪਰਿਵਾਰ, ਮਾਲ ਪਸ਼ੂ ਠੀਕ ਠਾਕ ਆ ਬਾਈ ਸਾਰਿਆਂ ਦਾ? ਬੱਕਰੀਆਂ ਚਰ ਰਹੀਆਂ ਤੇ 10:30 ਦਾ ਟਾਈਮ ਹੈ। ਛਾਂ ਨੂੰ ਭੱਜਦੀਆਂ ਹੁਣ, ਛਾਵੇਂ ਛਾਵੇਂ ਆ ਕੇ ਖੜ੍ਹ ਜਾਂਦੀਆਂ ਨੇ। ਧੁੱਪ ਬਹੁਤ ਆ, ਗਰਮੀ ਬਹੁਤ ਆ ਬਾਈ, ਤੇ ਪਸ਼ੂਆਂ ਨੂੰ ਗਰਮੀ ਤੋਂ ਬਚਾ ਕੇ ਰੱਖੋ। ਜਿਹੜੇ ਤਾਂ ਪਸ਼ੂ ਬਾਹਰ ਚਰਦੇ ਆ ਬਾਈ, ਉਹ ਤਾਂ ਗਿੱਝ ਗੁੱਝ ਜਾਂਦੇ ਆ, ਘਰ ਵਾਲੇ ਪਸ਼ੂਆਂ ਨੂੰ ਔਖਾ ਹੋ ਜਾਂਦਾ ਹੈ ਨਾ। ਹੁਣ ਮੱਛਰ ਦਾ ਵੀ ਟਾਈਮ ਆ, ਮੱਛਰ ਤੋਂ ਬਚਾ ਕੇ ਰੱਖੋ ਬਾਈ, ਪੱਖੇ ਲਾਓ, ਮੱਛਰਦਾਨੀਆਂ ਲਾਓ। ਤੇ ਥੱਲੇ ਥਾਂ ਸੁੱਕਾ ਰੱਖੋ ਬਾਈ। ਅੱਜ ਕੱਲ੍ਹ ਗਿੱਲਾ ਥਾਂ ਬਹੁਤ ਮਾੜਾ ਪਸ਼ੂਆਂ ਥੱਲੇ। ਚੱਲ ਉਧਰ ਖਾ ਲਓ ਹੁਣ, ਮੈਂ ਹਵਾ ਚੱਲਦੀ ਆ ਇਹ ਤਾਂ। ਤੇ ਸੁੱਕਾ ਥਾਂ ਹੋਵੇ, ਮੱਛਰ ਤੋਂ ਬਚਾ ਕੇ ਰੱਖੋ। ਅੱਜ ਕੱਲ੍ਹ ਵਾਲਾ ਜਿਹੜਾ ਮੱਛਰ ਹੈ, ਗਰਮੀ ਹੈ, ਉਹ ਪਸ਼ੂਆਂ ਨੂੰ ਬਿਮਾਰ ਜ਼ਿਆਦਾ ਕਰਦੀ ਹੈ ਥੋੜ੍ਹਾ ਜਿਹਾ, ਕਿਉਂ ਬਿਮਾਰੀ ਬਮੂਰੀ ਬਾਹਲੀ ਬਣ ਜਾਂਦੀ ਅੱਜ ਕੱਲ੍ਹ ਪਸ਼ੂਆਂ ਥੱਲੇ, ਕਿਉਂ ਗਿੱਲੇ ਥਾਂ ਕਰਕੇ ਬਈ ਸੁੰਡ, ਕੀੜੇ ਮਕੌੜੇ ਪੈਦਾ ਹੁੰਦੇ ਆ ਨਾ ਜਿਹੜੇ ਮਿੱਟੀ 'ਚ, ਗੋਹੇ 'ਚ, ਮੀਂਗਣਾਂ 'ਚ। ਇਸ ਕਰਕੇ ਪਸ਼ੂਆਂ ਥੱਲੇ ਸਫਾਈ ਜ਼ਰੂਰੀ ਹੈ। ਹੁਣ ਤਾਂ ਬਈ ਡੇਲੀ ਵਾਕਰ ਮਾਰ ਦਿਆ ਕਰੋ, ਨਹੀਂ ਤੜਕੇ ਨੂੰ ਤਾਂ ਬਈ ਸੁੰਡ ਬਣ ਜਾਂਦੇ ਆ। ਜੇ ਜਿੱਥੇ ਕਿਤੇ ਗਿੱਲਾ ਥਾਂ ਗਾ, ਉਹ ਤੜਕੇ ਨੂੰ ਉੱਥੇ ਸੁੰਡ ਪੈਦਾ ਹੋ ਜਾਂਦੇ ਆ। ਤੇ ਆਪਦੀ ਸਫਾਈ ਦਾ ਪੂਰਾ ਧਿਆਨ ਰੱਖੋ ਬਾਈ। ਜਿੰਨੇ ਮੰਨ ਲਾ ਵੀ ਆਪਣੇ ਪਸ਼ੂ ਸੌਖੇ ਹੋਣਗੇ, ਇਹ ਬੱਕਰੀਆਂ ਤੇ ਲਾ ਲਓ, ਮੱਝਾਂ ਗਾਵਾਂ ਕੋਈ ਲਾ ਲਓ ਯਾਰ, ਜਿੰਨਾ ਪਸ਼ੂ ਸੌਖਾ ਹੈ, ਮੰਨ ਲਾ ਉਹਦਾ ਵਧੀਆ ਦਾਣਾ ਬਦਾਣਾ ਪੈਂਦਾ, ਢਿੱਡ ਭਰਦਾ ਹੈ, ਪੂਰਾ ਰੱਜਦਾ ਹੈ ਨਾ ਪਸ਼ੂ, ਉਹ ਪਸ਼ੂ ਹਮੇਸ਼ਾ ਵਾਸਤੇ ਵਾਧਾ ਕਰਦਾ ਹੁੰਦਾ। ਕਦੇ ਪਰਤਿਆ ਕੇ ਵੇਖ ਲਿਓ, ਬੱਕਰੀਆਂ ਦੇ ਵਿੱਚ ਤਾਂ ਖਾਸ ਕਰਕੇ ਹੀ ਆ। ਜਿੰਨੇ ਇਹ ਪਸ਼ੂ ਸੌਖੇ ਹੋਣਗੇ, ਮੰਨ ਲਾ ਵਧੀਆ ਖਾਂਦੇ ਪੀਂਦੇ ਹੋਣਗੇ, ਬਹਿੰਦੇ ਉੱਠਣ ਦਾ ਥਾਂ ਵਧੀਆ ਸੁੱਕਾ ਹੋਊ, ਮਿੱਟੀ ਥੱਲੇ ਰੇਤਾ ਹੋਊ, ਓਨੇ ਹੀ ਬਾਈ ਇਹ ਵਧਣ ਫੁੱਲਣਗੇ ਜ਼ਿਆਦੇ। ਤੇ ਜਿੰਨੇ ਬਾਈ ਮੰਨ ਲਾ ਤੁਸੀਂ ਭਲਾ ਦਾਣੇ 'ਚ ਗੱਡ ਦਿਓ ਯਾਰ, ਜੇ ਪਸ਼ੂ ਖੜਨ ਬੈਠਣ ਬੰਨੀਓ ਤੰਗ ਆ ਨਾ ਪਸ਼ੂ ਬਾੜੇ 'ਚ ਆਪਣੇ, ਉਹ ਪਸ਼ੂ ਰਾਜੀ ਨਹੀਂ ਹੁੰਦਾ ਬਾਈ। ਤਾਂਹੀਓ ਖਾਸ ਕਰਕੇ ਜ਼ਿਆਦਾਤਰ ਬੱਕਰੀਆਂ ਇਸ ਕਰਕੇ ਹੀ ਸੁੱਕ ਜਾਂਦੀਆਂ ਨੇ ਘਰੇ ਖੜ੍ਹੀਆਂ। ਆਪਾਂ ਕਹਿ ਦਿੰਦੇ ਹਾਂ ਯਾਰ, ਮੰਨ ਲਾ ਵੀ ਯਾਰ ਮੇਰੇ ਤੇ ਲਾ ਲਓ, ਹੁਣ ਮੈਂ ਪਹਿਲਾਂ ਕੀ ਕਰਦਾ ਬਈ ਯਾਰ, ਫੀਡ ਬਣਵਾ ਕੇ ਲਿਆਉਂਦੇ ਕਣਕ ਦੀ, ਛੋਲਿਆਂ ਛਿਲਕਾ, ਜਿਵੇਂ ਕੋਈ ਦੱਸਦਾ ਮੱਕੀ ਪਵਾ ਲਈ ਵੀ ਸਾਰਾ ਏ ਟੂ ਉਹ ਪਾਉਂਦੇ, ਫੀਡ ਪਾਉਂਦੇ। ਹੁਣ ਭਲਾ ਫੀਡ ਵੀ ਨਾ ਪਾਈਏ ਸਰ ਜਾਂਦਾ, ਉਹ ਪਾਉਂਦੇ ਫੀਡ ਘਰੇ। ਉਦੋਂ ਘਰੇ ਬਾਹਰ ਨਹੀਂ ਚਾਰਦਾ ਹੁੰਦਾ ਸੀ ਮੈਂ, ਮੰਨ ਲਾ 10-15 ਪਸ਼ੂ ਲਾ ਲਓ, ਥੱਲੇ ਥਾਂ ਪੱਕਾ ਹੁੰਦਾ ਬਈ, ਇਹੀ ਬਰਾਂਡੇ 'ਚ ਥਾਂ ਪੱਕਾ, ਤੇ ਦਾਣਾ ਪਦਾਣਾ ਪਾਉਂਦੇ, ਸਾਰਾ ਕੁਛ ਵਧੀਆ ਨੀਰਾ ਚਾਰਾ ਪਾਉਂਦੇ, ਪੂਰਾ ਟਿਕਾ ਕੇ ਰੱਖਦੇ ਬਾਈ। ਤੇ ਗੱਲ ਕਰ ਬੱਕਰੀਆਂ ਫੇਰ ਵੀ ਸੁੱਕ ਗਈਆਂ ਸੀ, ਲਾ ਲਓ ਹਿਸਾਬ ਤੁਸੀਂ, ਕਿਉਂ ਥੱਲੇ ਫਰਸ਼ ਮਾਰਦਾ ਸੀ ਉਹਨਾਂ ਨੂੰ ਬਾਈ, ਬਾਹਰ ਕੱਢਦੇ ਨਹੀਂ ਸੀਗੇ, ਘਰੇ ਬਸ ਅੰਦਰ ਵਾੜਤੀਆਂ, ਬਾਹਰ ਕੱਢ ਲਈਆਂ। ਮੰਨ ਲਾ ਵੀ ਤੋਰਾ ਫੇਰਾ ਕਰਾਉਂਦੇ ਨਹੀਂ ਸੀ, ਘਰੇ ਹੀ ਪਾਈ ਜਾਂਦੇ ਵੀ ਹੁਣ ਤਾਂ ਦਾਣਾ ਪਦਾਣਾ ਪਾਉਣ ਨੂੰ ਹੈਗਾ, ਫੀਡ ਪਾਈ ਜਾਂਦੇ ਆ। ਕਿ ਥੋੜ੍ਹੇ ਪਸ਼ੂ ਸੀ ਬਾਈ, ਤੇ ਪਸ਼ੂ ਬਾਈ ਘਰੇ ਖੜ੍ਹੇ ਹੀ ਸੁੱਕ ਗਏ ਸੀ, ਲਾ ਲਓ ਹਿਸਾਬ। ਜਿਵੇਂ ਜਿਵੇਂ ਬਾਈ ਫਿਰ ਨੌਲੇਜ ਆਈ ਗਈ, ਜਿਵੇਂ ਜਿਵੇਂ ਨੌਲੇਜ ਆਈ ਗਈ ਹੈ ਨਾ, ਉਵੇਂ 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 ਆਪਦਾ ਫਿਰ ਕਰੀ ਗਏ। ਹੁਣ ਲੈ ਇਕੱਲਾ ਬਾਹਰ ਚਾਰ ਕੇ ਸਰ ਜਾਂਦਾ ਬਾਈ, ਵਧੀਆ ਮੰਨ ਲਾ ਚਰਾਂਦ ਵਧੀਆ ਹੋਵੇ, ਖਾਣ ਨੂੰ ਇਹਨਾਂ ਦੇ ਪੂਰਾ ਹੋਵੇ ਟੌਪ ਦਾ ਕੱਖ, ਮੰਨ ਲਾ ਬਾਹਰ ਸੁੱਕਾ ਗਿੱਲਾ ਜਿਵੇਂ ਖਾਂਦੀਆਂ ਬੱਕਰੀਆਂ ਹੈ ਨਾ, ਛੱਡਦੀਆਂ ਤਾਂ ਬਾਈ ਕੁਛ ਵੀ ਨਹੀਂ ਇਹ। ਜਦੋਂ ਬਾਹਰ ਕੱਢ ਲਈ ਆਪਾਂ, ਘਰੋਂ ਬਾਹਰ ਲੈ ਗਏ, ਫੇਰ ਤਾਂ ਬਾਈ ਇਹਨੇ ਖਾ ਕੇ ਹੀ ਮੁੜਨਾ, ਮੰਨ ਲਾ ਢਿੱਡ ਭਰ ਕੇ ਮੁੜਨਾ। ਤੇ ਹੁਣ ਲੈ ਬਾਹਰਲਾ ਸੁੱਕਾ ਗਿੱਲਾ ਹੀ ਖਾਂਦੇ ਆ ਪਸ਼ੂ ਬਾਈ, ਤੇ ਤਾਂ ਵੀ ਵਧੀਆ ਮੰਨ ਲਾ ਸਿਹਤ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਇਸ ਕਰਕੇ ਕਹਿੰਦੇ ਆ ਬਾਈ, ਜ਼ਿਆਦਾ ਖਰਚਾ ਕਰਨ ਨਾਲੋਂ ਇਹਨਾਂ ਦਾ ਥੋੜ੍ਹਾ ਜਿਹਾ ਨਾ ਤੁਸੀਂ ਮੰਨ ਲਾ ਥੱਲੇ ਥਾਂ ਬੈਠਣ ਖੜ੍ਹਨ ਦਾ ਲਾ ਲਓ, ਖਾਣ ਪੀਣ ਦਾ ਹੋਰ ਆਈਟਮਾਂ, ਜਿਵੇਂ ਢਿੱਡ ਭਰਨਾ ਚਾਹੀਦਾ ਯਾਰ, ਜਿਵੇਂ ਬਾਹਰ ਚਾਰ ਕੇ ਲਿਆਓ, ਭਲਾ ਵੱਢ ਕੇ ਪਾਓ, ਜਿਵੇਂ ਮਰਜ਼ੀ ਕਰੋ ਯਾਰ, ਭਲਾ ਦਾਣਾ ਪਾਓ, ਕੁਛ ਪਾਓ, ਢਿੱਡ ਵਧੀਆ ਭਰਿਆ ਹੋਣਾ ਚਾਹੀਦਾ। ਮੰਨ ਲਾ ਤਿੰਨ ਚਾਰ ਵਾਰੀ ਬੱਕਰੀ ਜੇ ਘਰੇ ਵੀ ਰੱਖੀਏ, ਬਾਹਲੇ ਮੇਰੇ ਵੀਰ ਨਾ ਦੋ ਟਾਈਮ ਹੀ ਪਾਉਂਦੇ ਆ, ਤੜਕੇ ਤੇ ਦੁਪਹਿਰੇ। ਮੱਝਾਂ ਵਾਲਾ ਕੰਮ ਹੀ ਕੁਛ ਕਰ ਛੱਡਿਆ ਬਾਈ, ਉਵੇਂ ਵੀ ਨਹੀਂ ਹਿਸਾਬ ਚ ਆਉਂਦੀ ਕਹਾਣੀ। ਇਹਨਾਂ ਨੂੰ ਮੇਰੇ ਹਿਸਾਬ ਨਾਲ ਚਾਰ ਵਾਰੀ ਚਾਹੀਦਾ ਜੇ ਬੱਕਰੀਆਂ ਫੁੱਲ ਰਜਾਉਣੀਆਂ, ਚਾਰ ਵਾਰੀ ਫੇਰ ਬੱਕਰੀ ਰੱਜਦੀ ਹੈ ਬਾਈ, ਜਿੱਥੋਂ ਤੱਕ ਮੇਰਾ ਆਈਡੀਆ ਭਰਾ, ਮੈਂ ਤਾਂ ਪਾ ਪਾ ਵੇਖ ਲਿਆ, ਮੈਥੋਂ ਤਾਂ ਨਹੀਂ ਰੱਜੀ ਬੱਕਰੀ। ਐਵੇਂ ਮੈਂ ਤੁਹਾਨੂੰ ਆਖਾਂ, ਕੁੱਖਾਂ ਖਾਲੀ ਦੀਆਂ ਖਾਲੀ ਕਿੱਥੇ ਬਾਈ, ਮਗਰ ਦੀ ਮਗਰ ਪਾਇਆ ਹੋਵੇ ਇਹਨੂੰ ਹੈ ਨਾ, ਕੁੱਖ ਭਰੀ ਹੋਵੇ ਪਸ਼ੂ ਦੀ। ਤੇ ਕਿਉਂ ਹਾਜ਼ਮੇ ਕਰਨ ਦੀ ਬਾਈ, ਜਿਹੜੀ ਇਹਨਾਂ ਦੀ ਹਾਜ਼ਮ ਕਰਨ ਵਾਲੀ ਸਪੀਡ ਆ ਉਹ ਕਿੰਨੀ ਆ ਦੇਖ ਲਓ, ਨਾਲ ਦੀ ਨਾਲ ਮਿੰਗਣਾ ਬਾਹਰ, ਖਾਧਾ ਬਾਹਰ, ਤਾਂ ਬੱਕਰੀ ਛੇਤੀ ਕੁੱਖ ਨਹੀਂ ਕਰਦੀ ਬਾਈ, ਇਹ ਖਾਈ ਜਾਂਦੀ ਹੈ, ਕੱਢੀ ਜਾਂਦੀ ਹੈ ਨਾ। ਤੇ ਹੁਣ ਲੈ ਬੱਕਰੀਆਂ ਗਲ ਗਸੀਆਂ ਹੀ ਹੋਈਆਂ ਹਜੇ ਬਾਈ, ਤੇ ਅੱਜ ਗਰਮੀ ਜੀ ਮੰਨੀ ਜਾਂਦੀ ਹੈ, ਗਰਮੀ ਯਾਰ ਛਾਵੇਂ ਹੋ ਗਈਆਂ। ਲੈ ਜੰਤਰ 'ਚ ਅੱਜ ਮੈਂ ਵੜਨ ਨਹੀਂ ਦਿੱਤੀਆਂ, ਮੈਂ ਕਿਹਾ ਚੱਲ ਆਹ ਖਾਣ ਨੂੰ ਹੈਗਾ ਵਾਧੂ ਖੜ੍ਹਾ ਇੱਥੇ, ਇਹ ਖਾਂਦੀਆਂ ਨਹੀਂ ਬਾਈ, ਇੱਥੋਂ ਸਰੜ ਦੇ ਨੇ ਕਰਕੇ ਐਂ ਉੱਤਰ ਕੇ ਤੇ ਐਂ ਗਾਹਾਂ ਜੰਤਰ 'ਚ ਜਾ ਵੜਦੀਆਂ। ਅੱਜ ਜਾਣ ਨਹੀਂ ਦਿੱਤੀਆਂ, ਅੱਜ ਗਰਮੀ ਮੰਨੀ ਜਾਂਦੀ ਹੈ। ਤੇ ਨਹੀਂ ਪਹਿਲਾਂ ਮੈਂ 12 ਵਜੇ ਤੱਕ ਜੰਤਰ 'ਚ ਚਾਰਦਾ, ਜੇ ਮੈਂ 11 ਵਜੇ ਵੀ ਛੱਡ ਲੈਂਦਾ, 10:30 ਵੀ। ਅੱਜ ਨਾ ਇਹ ਛੱਡੀਆਂ, 9:30 ਵਜੇ ਦੀਆਂ ਨੇ। ਤੇ ਅੱਜ ਛਾਵੇਂ ਖੜ੍ਹੀ ਜਾਂਦੀਆਂ, ਛਾਵੇਂ, ਅੱਜ ਗਰਮੀ ਮੰਨੀ ਜਾਂਦੀ, ਨਾਲੇ ਹੈ ਭੁੱਖੀਆਂ ਰੱਜੀਆਂ ਨਹੀਂ। ਇਹ ਪਸ਼ੂ ਦਾ ਤਾਂ ਇਹ ਸਿਸਟਮ ਹੁੰਦਾ ਬਾਈ। ਵੀ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਗਾ ਵੀ ਪਸ਼ੂ ਨੂੰ ਸੌਖਾ ਰੱਖੋ ਜਿੰਨਾ ਰੱਖਿਆ ਜਾਂਦਾ, ਮੰਨ ਲਾ ਉਹਦੀ ਜਾਨ ਸੌਖੀ ਹੋਵੇ ਯਾਰ, ਗਰਮੀ ਨਾ ਲੱਗੇ, ਮੱਛਰ ਨਾ ਲਵੇ ਲੱਗੇ, ਥਾਂ ਸੁੱਕਾ ਹੋਵੇ, ਰੇਤਾ ਪਾਇਆ ਹੋਵੇ ਥੱਲੇ ਹੈ ਨਾ, ਪੱਕਾ ਰੇਤਾ। ਤੇ ਦੂਜਾ ਨੰਬਰ ਫਿਰ ਆਪਣਾ ਰੱਬ ਤੇਰਾ ਭਲਾ ਕਰੇ। ਖਾਣ ਨੂੰ ਸੁੱਕਾ ਨੀਰਾ ਹੋਵੇ ਜੇ ਘਰੇ ਰੱਖਦੇ ਹਾਂ ਆਪਾਂ, ਹਰਾ ਹੋਵੇ, ਹਰਾ ਵੀ ਜ਼ਰੂਰੀ ਆ, ਸੁੱਕਾ ਨੀਰਾ ਵੀ ਜ਼ਰੂਰੀ ਆ। ਫਿਰ ਤਾਂ ਗਰਮੀਆਂ 'ਚ ਵੀ ਸੁੱਕਾ ਜ਼ਰੂਰੀ ਆ ਬਾਈ ਜੇ ਘਰੇ ਰੱਖਦੇ ਹਾਂ ਆਪਾਂ। ਇਹ ਨਹੀਂ ਹੈਗਾ ਵੀ ਜੇ ਆਪਣੇ ਜਮਾਰ ਹੋ ਗਈ ਤਾਂ ਆਪਾਂ ਜਮਾਰ ਵੱਢ ਵੱਢ ਪਾਈ ਜਾਵਾਂਗੇ। ਹੁਣ ਮੇਰੇ ਕੋਲ ਸਾਰਾ ਕੁਛ ਆ ਪਾਉਣ ਨੂੰ ਤਾਂ ਵੱਢ ਕੇ, ਜਮਾਰ ਖੜ੍ਹੀ ਆ ਬਾਈ, ਬਾਜਰਾ ਖੜ੍ਹਾ ਹੈ, ਜੰਤਰ ਖੜ੍ਹਾ ਹੈ। ਗੱਲ ਕਰ ਹੁਣ ਵੱਢ ਕੇ ਵੀ ਮੈਂ ਪਾਉਣਾ, ਗੱਲ ਕਰ ਬਾਹਰ ਗੇੜਾ ਦਵਾਏ ਬਿਨਾਂ ਗੱਡੀ ਚੱਲਦੀ ਨਹੀਂ ਬਾਈ, ਜਾਂ ਸੁੱਕਾ ਪਾਉਣਾ ਪਊ ਨਾਲ, ਇੱਕ ਟਾਈਮ ਤਾਂ ਪਾਉਣਾ ਹੀ ਪਊ ਨਾ ਸੁੱਕਾ। ਹੁਣ ਇਹ ਬਸ ਸਾਰਾ ਦਿਨ ਹੀ ਜੇ ਹਰੇ 'ਤੇ ਹੀ ਰੱਖੀ ਰੱਖੀਆਂ ਬਾਈ, ਫੇਰ ਵੀ ਨਹੀਂ ਇਹਨਾਂ ਦਾ ਹਿਸਾਬ 'ਚ ਆਉਂਦਾ, ਇਹ ਪਿਚਕਣ ਲੱਗ ਜਾਂਦੀਆਂ ਜ਼ਿਆਦਾ ਹਰੇ ਨਾਲ ਯਾਰ। ਹਰੇ 'ਚ ਪਾਣੀ ਦੀ ਮਾਤਰਾ ਕਹਿੰਦੇ ਬਾਹਲੀ ਹੁੰਦੀ ਆ, ਪਸ਼ੂ ਪਿਚਕਣ ਲੱਗ ਜਾਂਦਾ। ਊਂ ਪਿਚਕਦਾ ਤਾਂ ਵੈਸੇ ਸਿਆਲ 'ਚ ਆ, ਗਰਮੀ 'ਚ ਤਾਂ ਘੱਟ ਹੀ ਆ। ਊਂ ਕਹਿਣ ਦੀ ਗੱਲ ਆ ਜਾਂਦੀ ਆ ਵੀ ਹਰੇ ਨਾਲ ਪਸ਼ੂ ਪਿਚਕ ਜਾਂਦਾ ਯਾਰ, ਹੈ ਨਾ। ਪਿਚਕਦੇ ਪੁਚਕਦੇ ਤਾਂ ਕਿਹੜੇ ਆ, ਜੇ ਸਿਆਲ 'ਚ ਬਰਸੀਨ ਸਿੱਟੀ ਆਏ, ਜਮੀ ਸਿੱਟੀ ਆਏ, ਉਦੋਂ ਇਹ ਲੋਹੜੀ ਤੋਂ ਪਹਿਲਾਂ ਪਹਿਲਾਂ ਉਦੋਂ ਡਰ ਹੁੰਦਾ ਗਾ, ਉਦੋਂ ਮੂਤ ਮਾਤ ਜਿਹਾ ਬਾਹਲਾ ਕਰਦੀਆਂ ਫਿਰ ਇਹ। ਤੇ ਘਰੇ ਫਿਰ ਸੁੱਕਾ ਵੀ ਜ਼ਰੂਰੀ ਆ, ਨਹੀਂ ਬਾਹਰ ਕੱਢ ਲਏ ਬਾਈ ਯਾਰ। ਸੰਗਦਾ ਤਾਂ ਭਰਾਵਾ ਹਰ ਇੱਕ ਹੀ ਆ, ਪਹਿਲਾਂ ਮੈਂ ਬਥੇਰਾ ਸੰਗਦਾ ਰਿਹਾ, ਹੁਣ ਆ ਫਿਰਦੇ ਆ ਟੌਰ ਨਾਲ ਯਾਰ, ਕੋਈ ਟੈਨਸ਼ਨ ਨਹੀਂ ਆ ਯਾਰਾਂ ਨੂੰ ਤਾਂ। ਆਪਦਾ ਕੰਮ ਦਾ ਕੀ ਮਿਹਣਾ ਯਾਰ, ਦਿਹਾੜੀ ਜਾਣ ਨਾਲੋਂ ਤਾਂ ਸੌਖਾ ਹੀ ਆ। ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨ ਨਾਲੋਂ ਤਾਂ ਆਹ ਕੰਮ ਸੌਖਾ, ਕਿਤੇ ਸੌਖਾ ਉਹਦੇ ਨਾਲੋਂ ਤਾਂ। ਜੇ ਤੁਹਾਡੇ ਕੋਲ 20 ਬੱਕਰੀਆਂ ਨੇ, ਭਾਲਾਂ ਦੀ ਵੇਰੜੀਆਂ ਹੀ ਨੇ ਬਾਈ, 20 ਬੱਕਰੀਆਂ ਵੀ ਦੇਖ ਲਓ 2-2.5 ਲੱਖ ਦੀਆਂ ਬਣ ਜਾਂਦੀਆਂ। 10,000 ਨੂੰ ਬੱਕਰੀ ਵੀ ਪਾਈਏ ਤਾਂ 10,000 ਨੂੰ ਲਾ ਲਓ ਯਾਰ, 2 ਲੱਖ ਦੀਆਂ ਤਾਂ ਫਿਰ ਵੀ ਬਣ ਹੀ ਗਈਆਂ। ਫਿਰ ਉਹਨਾਂ ਦੇ ਮਗਰ ਬੱਚੇ ਹੋਣਗੇ, ਇੱਕ ਅੱਧਾ ਵਿੱਚ ਬੋਕ ਵੀ ਹੋਊਗਾ। ਵੀ ਪਹਿਲਾਂ 2-2.5 ਲੱਖ ਦਾ ਮਾਲ ਅਗਲਾ ਲੈ ਕੇ ਤੁਰਿਆ ਫਿਰਦਾ, ਚੱਲ ਰੁਜ਼ਗਾਰ ਬਣ ਜਾਂਦਾ ਹੈ ਨਾ। ਅੱਗੇ ਬੱਚੇ ਵੇਚੀ ਜਾਂਦਾ ਅਗਲਾ, ਉਹਦੇ ਕਿਵੇਂ ਵੇਚੇ, ਭਲਾ 5 ਨੂੰ ਵੇਚੇ, ਭਲਾ 10 ਨੂੰ ਵੇਚੇ। ਜੇ ਚੰਗੀ ਨਸਲ ਪਾਲ ਲਓਗੇ ਤਾਂ ਬਾਈ ਯਾਰ ਵੱਧ ਵੇਚ ਲਓਗੇ, ਮਾੜੀ ਨਸਲ ਦਾ ਤਾਂ ਤੁਹਾਨੂੰ ਪਤਾ ਬੁਰਾ ਹਾਲ ਹੀ ਹੈ। ਕਾਟੂ ਵੀ ਬਾਈ ਅਗਲਾ ਪਤਾ ਥੱਲੋਂ ਚੱਕ ਕੇ, ਥੱਲੋਂ ਹੱਥ ਪਾ ਕੇ ਤਾਂ ਚੱਕ ਲੈਂਦਾ ਬੱਚੇ ਨੂੰ, 10 ਕਿੱਲੋ ਵਾਲੇ ਨੂੰ ਕਹਿੰਦਾ 5 ਕਿੱਲੋ ਹੀ ਆ, ਉਦੋਂ ਐਂ ਹੋ ਜਾਂਦਾ ਕੰਮ। ਫਿਰ ਤਾਂ ਬਾਈ ਨਸਲ 'ਤੇ ਕੰਮ ਕਰੀਏ, ਬਰੀਡਾਂ ਰੱਖੀਏ, ਵਧੀਆ ਬਰੀਡ ਰੱਖੋ ਅਤੇ ਚੰਗੇ ਬੋਕ ਹੋਣ, ਮਤਲਬ ਚੰਗਾ ਬੋਕ ਹੋਵੇ, ਚੰਗੀਆਂ ਬੱਕਰੀਆਂ ਹੋਣ ਨਾ, ਅਤੇ ਬੱਚੇ ਪੂਰੇ ਨਹੀਂ ਆਉਂਦੇ ਬੰਦੇ ਤੋਂ ਬਈ। ਗੱਲ ਕਰ ਆਪਣੇ, ਮੇਰੇ ਕੋਲ ਤਾਂ ਬੋਕ ਹਜੇ ਚੰਗਾ ਹੈ ਨਹੀਂ ਐਡਾ ਭਰਾਵਾ, ਬੱਚੇ ਪਾਲੀ ਜਾਂਦੇ ਹਾਂ, ਬੱਚੇ ਬਣਨਗੇ ਜਿਹੜੀ ਗੱਲ ਹੈ। ਬੱਚੇ ਲਿਆਂਦੇ ਟੌਪ ਦੇ ਆਪਾਂ, ਤੁਸੀਂ ਵੇਖ ਹੀ ਲਏ ਬੱਚੇ ਤਾਂ ਬਈ ਆਪ ਕਿਹੜੇ ਪਾਲੀ ਜਾਂਦੇ ਆਪਾਂ, ਦੋ ਹੀ ਨੇ, ਹੈ ਨਾ। ਉਹ ਮਾੜਾ ਮੋਟਾ ਕੋਈ ਨਸਲ ਦੇ ਪਾਲੇ ਆਪਾਂ, ਨਹੀਂ ਬਈ ਮੈਂ ਆਪਦੀ ਬਰੀਡ ਜੀ ਤਿਆਰ ਕਰੀ ਜਾਂਦਾ ਬਸ। ਮੰਨ ਲਾ ਬੋਕ ਐਂ ਤਾਂ ਬਈ ਦੋ ਵੇਚ ਤੇ ਆਪਦੇ ਤਿਆਰ ਕਰਕੇ, ਇੱਕ ਡੱਬਾ ਵੇਚਿਆ ਪਹਿਲਾਂ। ਗੱਲ ਕਰ ਉਹ ਨਾ ਯਾਰ ਇੰਨੇ ਮਨ ਨੂੰ ਜਚੇ ਜੇ ਨਹੀਂ ਹੈਗੇ ਜਿੰਨੇ ਜਚਣੇ ਚਾਹੀਦੇ ਸੀਗੇ।
ਤਾਂ ਕਰਕੇ ਬਈ ਆਪਾਂ ਫਿਰ ਪੈਸੇ ਹੀ ਲਾਤੇ ਯਾਰ, ਮੈਂ ਕਿਹਾ ਕੇਰਾਂ ਤਾਂ ਫਿਰ ਲੈਣੇ ਹੀ ਪੈਣਗੇ, ਹੈ ਨਾ। ਮਤਲਬ ਲੈਣਾ ਹੀ ਪਊ ਬੱਚਾ ਕੇਰਾਂ ਦਾ ਬਈ, ਲੈਣਾ ਹੀ ਪੈਂਦਾ, ਚੰਗਾ ਪਸ਼ੂ ਲੈਣਾ ਪੈਂਦਾ ਕੇਰਾਂ ਯਾਰ। ਨਸਲ ਜੇ ਤੁਸੀਂ ਅਗਲਾ ਬਾਹਲੇ ਬੰਦੇ ਕਹਿੰਦੇ ਯਾਰ ਆਹ ਨਸਲ ਤਾਂ ਬਈ ਘਰੇ ਤਿਆਰ ਹੁੰਦੀ ਹੈ। ਮੰਨਦੇ ਆ ਗੱਲ, ਘਰੇ ਤਿਆਰ ਹੁੰਦੀ ਹੈ, ਬੱਕਰੀ ਸਵਾਵਾਂਗੇ, ਬੱਚੇ ਪਾਲਾਂਗੇ, ਫੇਰ ਹੀ ਨਸਲ ਤਿਆਰ ਹੋਊਗੀ। ਗੱਲ ਕਰ ਵੀ ਇੱਕ ਵਾਰੀ ਤਾਂ ਚੰਗਾ ਪਸ਼ੂ ਲੈਣਾ ਪਊ ਨਾ, ਇੱਕ ਵਾਰੀ ਤਾਂ ਚੰਗਾ ਪਸ਼ੂ ਲੈਣਾ ਪਊ। ਮਾੜਾ ਬੰਦਾ ਤਾਂ ਲੈ ਹੀ ਨਹੀਂ ਸਕਦਾ, ਮਾੜਾ ਬੰਦਾ ਤਾਂ ਵਿੱਚੋਂ ਹੀ ਅਦਲਾ ਬਦਲੀ ਜਿਹੀ ਕਰੀ ਜਾਂਦਾ। ਮੈਨੂੰ ਵੀ 5-6 ਸਾਲ ਹੋ ਗਏ ਮੱਥਾ ਮਾਰਦੇ ਨੂੰ ਬਾਈ। ਨਹੀਂ ਹੁਣ ਨੂੰ ਬਾਈ 40-40 ਇੰਚ ਦੀਆਂ, 41-41, 42-42 ਇੰਚ ਦੀਆਂ ਬੱਕਰੀਆਂ ਲਈ ਫਿਰਦੇ ਆ ਲੋਕ ਵੱਡੀਆਂ ਵੱਡੀਆਂ। ਅਗਲਾ ਕਹਿੰਦਾ ਸਾਡੀ ਲੱਖ ਦੀ ਹੈ, ਸਾਡੀ 1.25 ਲੱਖ ਦੀ ਹੈ, ਸਾਡੀ 2 ਲੱਖ ਦੀ ਹੈ, ਹੈ ਨਾ। ਤੇ ਨਹੀਂ ਉਹੋ ਜਿਹੀਆਂ ਨਾ ਬਣਾ ਲੈਂਦੇ ਜੇ ਘਰੇ ਬਣਦੀਆਂ ਹੁੰਦੀਆਂ ਬਾਈ ਇਹ। ਇੱਕ ਵਾਰੀ ਤਾਂ ਰੁਪਈਏ ਲਾਉਣੇ ਪੈਣਗੇ ਜੇ ਨਸਲ ਬਣਾਉਣੀ ਹੈ ਨਾ, ਇੱਕ ਵਾਰੀ ਰੁਪਈਏ ਲਾਉਣੇ ਪੈਣਗੇ। ਚੰਗਾ ਬੋਕ ਤੇ ਚੰਗੀਆਂ ਬੱਕਰੀਆਂ ਜਦੋਂ ਹੋਈਆਂ ਨਾ ਮੰਨ ਲਾ, ਉਦੋਂ ਬਈ ਆਪਦੀ ਬੱਚੇ ਹੋਣਗੇ, ਚੰਗੇ ਆਉਣਗੇ ਬੱਚੇ, ਉਹ ਪਾਲ ਕੇ ਜਿਹੋ ਜਿਹੀ ਮਰਜ਼ੀ ਨਸਲ ਤਿਆਰ ਕਰ ਲਾ ਬਈ, ਤਾਂ ਸੇਵਾ 'ਤੇ ਡਿਪੈਂਡ ਰਹਿ ਜਾਂਦਾ। ਜਦੋਂ ਇੱਕ ਵਾਰੀ ਆਪਾਂ ਨਸਲ ਘਰੇ ਲਿਆਏ ਪੈਸੇ ਲਾ ਕੇ, ਖੜਾ ਓਏ, ਫਿਰ ਤਾਂ ਸੇਵਾ 'ਤੇ ਡਿਪੈਂਡ ਹੋ ਜਾਂਦਾ ਨਾ ਬਈ। ਸੇਵਾ ਜੇ ਫਿਰ ਆਪਾਂ ਸੇਵਾ ਕਰਾਂਗੇ, ਫੇਰ ਗੱਲ ਬਣੂਗੀ। ਜੇ ਹੁਣ ਐਂ ਵੀ ਹੈ, ਜੇ ਆਪਾਂ ਹੁਣ ਨਸਲ 'ਤੇ ਰੁਪਈਏ ਲਾ ਦਈਏ, ਉੱਧਰੋਂ ਲਿਆ ਕੇ ਸੇਵਾ ਨਾ ਕਰੀ, ਦਾਣਾ ਪਾਣੀ ਨਾ ਪਾਇਆ ਬਾਈ, ਬੰਨੀ ਰੱਖਿਆ ਹੈਂ, ਉਰਾਂ ਪਰਾਂ ਬਾਹਰ ਨਾ ਛੱਡਿਆ ਜਾਂ ਕਿਵੇਂ ਲਾ ਲਓ, ਤੇ ਫੇਰ ਥੋੜ੍ਹੀ ਨਸਲ ਬਣੂਗੀ ਬਾਈ। ਫੇਰ ਨਹੀਂ ਬਣਦੀ। ਨਸਲ ਵੀ ਪੂਰੀ ਮਿਹਨਤ ਨਾਲ ਬਣਦੀ ਹੈ ਬਾਈ, ਦਿਨ ਰਾਤ ਇੱਕ ਕਰਕੇ ਬਣਦੀ ਹੈ ਨਸਲ। ਬੱਕਰੀਆਂ ਦਾ ਖਾਸ ਕਰਕੇ ਹੀ ਆ, ਹੈਂ, ਐਂ ਹੁੰਦਾ ਕੰਮ ਆ ਬਾਈ। ਤੇ ਬਾਕੀ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਲਾਈਕ, ਕਮੈਂਟ, ਸ਼ੇਅਰ ਬਾਈ ਬਣ ਕੇ ਨਾ ਲਾਜ਼ਮੀ ਕਰਿਆ ਕਰੋ ਯਾਰ, ਭਰਾ ਬਣ ਕੇ।